ਅੱਜ ਦੇ ਦਿਨ ਇੱਥੇ ਆਏ ਮੇਰੇ ਹੋ ਗਿਆ ਸੈੱਟ, ਪਹਿਲਾਂ ਤੁਸੀਂ ਸੈੱਟ ਕਰ ਲਓ, ਫਿਰ ਕਰਾਂਗਾ।
ਕੋਈ ਗੱਲ ਨਹੀਂ ਸਰ, ਚੱਲਦੇ ਰਹਿਣਾ, ਚੱਲਦੇ ਰਹਿਣਾ ਜੀ।
ਐਵੇਂ ਦੇਖ ਪੈਣਾ ਫਿਰ ਅੱਛਾ ਨਹੀਂ ਲੱਗੇਗਾ। ਅੱਜ ਦਾ ਦਿਨ ਆਏ ਇੱਥੇ ਪੱਤਰਕਾਰ ਮਿੱਤਰੋਂ ਔਰ ਦੋਸਤੋ, ਅੱਜ ਦੇਸ਼ ਦੇ ਇਤਿਹਾਸ ਦਾ ਇੱਕ, ਜਿੱਦਾਂ ਰਾਠੌਰ ਸਾਹਿਬ ਨੇ ਆਖਿਆ, ਕਾਲਾ ਦਿਨ ਹੈ, 25 ਜੂਨ। ਔਰ ਉਸ ਕਾਲੇ ਦਿਨ ਦੇ ਅੱਜ 50 ਸਾਲ ਹੋ ਗਏ ਪੂਰੇ। 25 ਜੂਨ 1975 ਇਸ ਦੇਸ਼ ਵਿੱਚ ਸ਼੍ਰੀਮਤੀ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਸੀ ਔਰ ਲੋਕਤੰਤਰ ਦੀ ਹੱਤਿਆ ਕੀਤੀ ਸੀ। ਉੱਥੇ ਰਾਜਾ ਮਹਾਰਾਜੇ ਵਾਲੇ ਕਲਾਸ ਨੇ, ਉਹ ਕਿੱਦਾਂ ਐਕਸਪੈਕਟ ਕਰਨਗੇ ਕਿ ਕੋਈ ਕੋਰਟ ਇਲੈਕਸ਼ਨ ਲੜਨ ਤੋਂ ਮਨਾ ਕਰ ਦੇਵੇ, ਕਿਉਂਕਿ ਜਿਹੜਾ ਉਹ ਪਰਿਵਾਰਵਾਦ ਵਾਲਾ ਮਾਮਲਾ ਹੈ, ਅੱਛਾ ਸ਼ਬਦ ਹੀ ਪਰ ਮੈਂ ਇਸਤੇਮਾਲ ਕਰ ਰਿਹਾ ਮਜਬੂਰੀ 'ਚ, ਜਿਹੜਾ ਪਰਿਵਾਰਵਾਦ ਵਾਲਾ ਜਿਹੜਾ ਕੀੜਾ ਹੈ ਦਿਮਾਗ ਵਿੱਚ ਕਿ ਅਸੀਂ ਸੱਤਾ ਸਾਡੀ ਹੈ, ਇਹ ਸੱਤਾ ਅਸੀਂ ਚਲਾਣੀ ਹੈ ਔਰ ਅਸੀਂ ਜਿੱਦਾਂ ਚਾਹਾਂਗੇ ਉੱਦਾਂ ਸੱਤਾ ਚੱਲੇਗੀ। ਇਹ ਜਿਹੜਾ ਦਿਮਾਗ ਵਿੱਚ ਗੱਲ ਘਰ ਕਰ ਗਈ ਨਾ, ਸਾਰੀ ਦਿੱਕਤ ਉੱਥੋਂ ਸ਼ੁਰੂ ਹੋਈ। ਔਰ ਇਹ ਕਹਿਣਾ ਸ਼ੁਰੂ ਕਰਤਾ, India is Indira, Indira is India. ਇਹ ਜਿਹੜੀ ਸੋਚ ਹੁਣ ਤੱਕ ਵੀ ਚੱਲਦੀ ਜਿਹੜੀ ਕਿ ਸਾਰਾ ਕੁਝ ਅਸੀਂ ਚਲਾਣਾ ਹੈ, ਸਭ ਕੁਝ ਸਾਡਾ ਹੀ ਹੈ, ਔਰ ਉਹਦੇ ਕਰਕੇ ਐਮਰਜੈਂਸੀ ਲਾ ਕੇ ਕਾਰਜਪਾਲਿਕਾ, ਵਿਧਾਇਕਾ, ਨਿਆਂਪਾਲਿਕਾ ਸਭ ਠੱਪ ਕਰਤਾ, ਸਭ ਤੇ ਕਬਜ਼ਾ ਕਰ ਲਿਆ। ਮੈਂ ਉਹਨੇ ਬੈਠਾ ਬੈਠਾ ਕਾਲੀਆ ਜੀ ਨੂੰ ਪੁੱਛਿਆ ਸੀ ਕਿ ਕਿੱਦਾਂ ਰਿਹਾ ਐਮਰਜੈਂਸੀ ਦਾ ਕਾਲ। ਕਾਲੀਆ ਜੀ ਪਿਤਾ ਜੀ ਨੇ 19 ਮਹੀਨੇ ਜੇਲ੍ਹ ਕੱਟੀ ਸੀ। ਸਾਡੇ ਕਈ ਕਾਰਜਕਰਤਾ ਨੇ, ਮੈਂ ਖੁਦ ਐਮਰਜੈਂਸੀ ਦੀ ਦੇਣ ਆ। ਮੈਂ ਸਕੂਲ ਵਿੱਚ ਪੜ੍ਹਦਾ ਸੀ, ਸ਼ਾਰਟੇਜਸ ਦਾ ਟਾਈਮ ਸੀ, ਚੀਜ਼ਾਂ ਮਿਲਦੀਆਂ ਨਹੀਂ ਸਨ। ਉਸ ਕਰਕੇ ਦੁੱਧ ਦੀ ਸ਼ਾਰਟੇਜ ਸੀ, ਦੁੱਧ ਔਰ ਕੱਲਾ ਕੱਲਾ ਬੱਚਾ ਦੁੱਧ ਪੀਣ ਵਾਸਤੇ ਲਾਈਨ ਲਾਣੀ ਪੈਂਦੀ ਸੀ, ਰਾਤੀ ਜਾ ਕੇ ਨੰਬਰ ਲਾਣਾ ਪੈਂਦਾ ਸੀ। ਗੁੱਸਾ ਆਉਂਦਾ ਸੀ ਤੇ ਉੱਥੇ ਇੱਕ ਸੰਘ ਦੇ ਸਵੈਮ ਸੇਵਕ ਮਿਲ ਗਏ ਮੈਨੂੰ। ਮੈਂ ਕਿਹਾ ਬੜਾ ਗੁੱਸਾ ਆਉਂਦਾ। ਮੈਂ ਕਿਹਾ ਹਾਂ, ਤਾਂ ਕੁਝ ਕਰੋ। ਮੈਂ ਉਹਨਾਂ ਹੈਂਡਬਿਲ ਦਿੱਤੇ, ਮੈਂ ਹੈਂਡਬਿਲ ਜਾ ਕੇ ਐਮਰਜੈਂਸੀ ਦੇ ਖਿਲਾਫ ਹੈਂਡਬਿਲ ਇੱਕ ਲਾਇਬ੍ਰੇਰੀ, ਦਿੱਲੀ ਪਬਲਿਕ ਲਾਇਬ੍ਰੇਰੀ 'ਚ ਪਾਏ। ਉੱਥੇ ਸਾਡੇ ਉੱਥੇ ਮੈਂ ਆਰਕੇ ਪੁਰਮ ਰਹਿੰਦਾ ਸੀ, ਸੈਕਟਰ 7 ਤੇ ਸੈਕਟਰ 8 ਦੀ ਲਾਇਬ੍ਰੇਰੀ ਉੱਥੇ ਪਾ ਤੇ। ਇਹ ਜਨਵਰੀ 77 ਦੀ ਗੱਲ ਹੈ, ਜਿੱਥੇ ਮੈਨੂੰ ਯਾਦ ਆ, ਮੈਂ ਸਕੂਲ ਹੀ ਸੀ। ਪਰ ਜਿਹੜੀ ਮੈਂ ਗੱਲ ਮੂਲ ਗੱਲ ਤੇ ਆ ਰਿਹਾ ਸੀ, ਉਹ ਗੱਲ ਹੈਗੀ ਕਿ ਇਹ ਜਿਹੜੀ ਸੋ ਕਾਲਡ ਇੰਟਾਈਟਲਡ ਕਲਾਸ ਹੈ ਨਾ, ਕਿ ਅਸੀਂ ਤੇ ਅਲੱਗ ਹੈਗੇ ਆ, ਸਾਨੂੰ ਕੋਈ ਹੱਥ ਨਹੀਂ ਲਾ ਸਕਦਾ, ਇਹ ਸਾਰੀ ਜਿਹੜੀ ਲੜਾਈ ਹੈ, ਇੱਕ ਸਾਰੀ ਗੱਲ ਉਸ ਗੱਲ ਦੀ ਹੈ। ਔਰ ਉਹ ਇੰਟਾਈਟਲਡ ਕਲਾਸ ਅੱਜ ਤੱਕ ਚਲੀ ਆ ਰਹੀ ਹੈ। ਉਹ ਜਵਾਹਰ ਲਾਲ ਨਹਿਰੂ ਤੋਂ ਸ਼ੁਰੂ ਹੋਈ, ਉਹ ਇੰਦਰਾ ਗਾਂਧੀ ਤੇ ਚੱਲੀ। ਮੈਂ ਇੱਕ ਇੱਕ ਹੁਣੇ ਵਿਖਿਆਨ ਵੀ ਕਰਨਾ ਕਿੱਦਾਂ ਕਿੱਦਾਂ ਕੀ ਕੀ ਰਿਹਾ। ਡਿਬਾਰ ਕਰਤਾ ਗਿਆ, ਉਹਨਾਂ ਨੂੰ ਤੋਂ ਅਗਲੇ 6 ਸਾਲ ਤੱਕ ਚੁਣਾਵ ਲੜਨ ਤੋਂ ਰੋਕਤਾ ਗਿਆ। ਹੁਣ ਇਹ ਜਿਹੜਾ ਪੁਆਇੰਟ ਹੈ, ਇਸੀ ਗੱਲ ਤੋਂ ਸਾਰੀ ਗੱਲ ਚੱਲਦੀ ਹੈ। ਔਰ ਮੈਂ ਅੱਜ ਇਹ ਵੀ ਕਹਿਣਾ ਕਿ ਤੁਸੀਂ ਪੁੱਛੋਗੇ 50 ਸਾਲ ਪਹਿਲੇ ਕੋਈ ਘਟਨਾ ਹੋਈ ਸੀ, ਉਹਦਾ ਅੱਜ ਦੇ ਨਾਲ ਕੀ ਵਾਸਤਾ? ਐਮਰਜੈਂਸੀ ਬਾਰੇ ਲੋਕੀ ਸਮਝਦੇ ਵੀ, ਜਾਣਦੇ ਵੀ ਨੇ ਔਰ ਪੜ੍ਹਦੇ ਲਿਖਦੇ ਵੀ ਨੇ। ਐਮਰਜੈਂਸੀ ਉੱਤੇ ਕਈ ਸਾਰੇ ਟੀਵੀ ਪ੍ਰੋਗਰਾਮ ਵੀ ਬਣ ਚੁੱਕੇ ਨੇ ਔਰ ਫਿਲਮ ਵੀ ਬਣ ਚੁੱਕੀ ਹੈ। ਪਰ ਜਿਹੜੀ ਗੱਲ ਤੇ ਮੈਂ ਆਖਿਆ, ਉਹ ਗੱਲ ਮੂਲ ਗੱਲ ਹੈ। ਔਰ ਉਹ ਗੱਲ ਹੈ ਕਿ ਐਮਰਜੈਂਸੀ ਲਾਈ ਕਿਉਂ? ਉਹ 6 ਸਾਲ ਇਲਾਹਾਬਾਦ ਕੋਰਟ ਨੇ ਡਿਬਾਰ ਕਰਤਾ ਸੀ ਤੇ ਅਗਲੇ ਕੋਰਟ ਜਾ ਕੇ ਗੱਲ ਹੋ ਸਕਦੀ ਸੀ। ਉਹ ਸੱਤਾ ਤੋਂ ਬਾਹਰ ਵੀ ਰਹਿ ਸਕਦੇ ਸਨ, ਕਿਸੇ ਹੋਰ ਨੂੰ ਪ੍ਰਧਾਨ ਮੰਤਰੀ ਵੀ ਬਣਾ ਸਕਦੀ ਸੀ ਮਿਸਿਸ ਗਾਂਧੀ। ਪਰ ਤੇ ਬੜਾ ਅੱਛਾ ਸੀ ਜੀ, ਉਹਨੇ ਕੁਝ ਕੀਤਾ ਹੀ ਨਹੀਂ। ਰਾਜੀਵ ਗਾਂਧੀ ਨੇ ਕਿਹਾ ਸੀ, जब बड़ा पेड़ गिरता है तो धरती हिलती है। ਇਹ ਇੰਟੈਲੈਕਚੁਅਲ ਕਲਾਸ ਵਾਲਾ ਮਾਮਲਾ ਹੈ ਕਿ ਅਸੀਂ ਬੰਦੇ ਮਾਰਤੇ ਤੇ ਮਾਰਤੇ, ਕੀ ਫਰਕ ਪੈਂਦਾ ਹੈ ਜੀ? ਜਵਾਹਰ ਲਾਲ ਨਹਿਰੂ ਜਦ ਪ੍ਰਧਾਨ ਮੰਤਰੀ ਸਨ, ਦੇਸ਼ ਵਿੱਚ ਪਹਿਲੀ ਵਾਰ ਸੰਵਿਧਾਨ ਵਿੱਚ ਅਗਰ ਬਦਲ ਹੋਇਆ, ਕਾਨੂੰਨ ਬਦਲਿਆ ਗਿਆ ਦੇਸ਼ ਦਾ, ਅਮੈਂਡਮੈਂਟ ਜਿਹਨੂੰ ਕਹਿੰਦੇ ਨੇ, ਉਹ ਅਮੈਂਡਮੈਂਟ ਜਵਾਹਰ ਲਾਲ ਨਹਿਰੂ ਨੇ ਸ਼ੁਰੂ ਕੀਤੀ ਸਨ 1951 ਵਿੱਚ। 40,000 ਪੰਜਾਬ ਦੇ ਲੋਕੀ ਵੀ ਅਰੈਸਟ ਕੀਤੇ। ਲਗਭਗ 29% ਜਿਹੜੇ ਲੋਕਾਂ ਨੂੰ ਅਰੈਸਟ ਕੀਤਾ, ਉਹ ਪੰਜਾਬ ਦੇ ਲੋਕੀ ਸਨ।
ਐਮਰਜੈਂਸੀ ਲਾਈ ਕਿਉਂ? ਕਿਉਂਕਿ 1971 ਵਿੱਚ ਜਿਹੜੀ ਸਰਕਾਰ ਬਣੀ, ਉਹ ਸਰਕਾਰ ਭ੍ਰਸ਼ਟਾਚਾਰ ਵਿੱਚ ਲਿਪਤ ਹੋ ਗਈ ਸੀ। ਦੇਸ਼ ਵਿੱਚ ਖਾਦਿਆਨ ਦੀ, ਮਤਲਬ ਅਨਾਜ ਦੀ ਸ਼ਾਰਟੇਜ ਸੀ, ਖਾਣ ਪੀਣ ਦੀ ਸ਼ਾਰਟੇਜ ਹੋਣੀ ਸ਼ੁਰੂ ਹੋ ਗਈ ਸੀ। ਲਾਅ ਐਂਡ ਆਰਡਰ ਬਿਲਕੁਲ ਦੇਸ਼ ਵਿੱਚ ਕਰੰਬਲ ਕਰ ਗਿਆ ਸੀ। ਔਰ ਇਲਾਹਾਬਾਦ ਹਾਈ ਕੋਰਟ ਨੇ ਇੱਕ ਜਜਮੈਂਟ ਦੇ ਦਿੱਤੀ, ਜਿਸ ਜਜਮੈਂਟ ਦੇ ਅੰਤਰਗਤ ਮਿਸਿਸ ਇੰਦਰਾ ਗਾਂਧੀ ਨੂੰ 6 ਸਾਲ ਵਾਸਤੇ ਡਿਬਾਰ ਕਰ ਦਿੱਤਾ। ਹੁਣ ਇਹ ਮਿਸਿਸ ਗਾਂਧੀ ਨੂੰ ਇਹ ਵਾਰਾ ਨਹੀਂ ਖਾਂਦਾ ਸੀ। ਸੰਸਥਾਨਾਂ ਦੇ ਗਲਾ ਘੋਟਤਾ ਔਰ ਲੋਕਤੰਤਰ ਨੂੰ ਰੋਲਤਾ। ਨਿਆਂਪਾਲਿਕਾ ਹੋਏ, ਉਹ ਮੀਡੀਆ ਹੋਏ, ਉਹ ਕਾਮਨ ਮੈਨ ਦੇ ਨਾਗਰਿਕਾਂ ਦੇ ਅਧਿਕਾਰ ਹੋਣ, ਮੌਲਿਕ ਅਧਿਕਾਰ, ਉਹ ਵੀ ਸਾਰੇ ਕੁਚਲਤੇ ਸਨ ਐਮਰਜੈਂਸੀ 'ਚ। ਦੇਸ਼ ਭਰ ਵਿੱਚ ਕੋਈ 1,40,000 ਲੋਕਾਂ ਨੂੰ ਅਰੈਸਟ ਕੀਤਾ। ਇਹ ਦੇਸ਼ ਦੇ ਇਤਿਹਾਸ ਵਿੱਚ ਕਦੀ ਹੋਇਆ ਨਹੀਂ, 1,40,000। ਉਹਦੇ ਚ ਲਗਭਗ 43,000 ਪੰਜਾਬ ਦੇ ਲੋਕੀ ਸਨ। ਇਹ ਤੇ ਬੜਾ ਅੱਛਾ ਸੀ ਜੀ, ਉਹਨੇ ਕੁਝ ਕੀਤਾ ਹੀ ਨਹੀਂ। ਰਾਜੀਵ ਗਾਂਧੀ ਨੇ ਕਿਹਾ ਸੀ, "जब बड़ा पेड़ गिरता है तो धरती हिलती है।" ਇਹ ਇੰਟੈਲੈਕਚੁਅਲ ਕਲਾਸ ਵਾਲਾ ਮਾਮਲਾ ਹੈ ਕਿ ਅਸੀਂ ਬੰਦੇ ਮਾਰਤੇ ਤਾਂ ਮਾਰਤੇ, ਕੀ ਫਰਕ ਪੈਂਦਾ ਹੈ? ਜਵਾਹਰ ਲਾਲ ਨਹਿਰੂ ਜਦ ਪ੍ਰਧਾਨ ਮੰਤਰੀ ਸਨ, ਦੇਸ਼ ਵਿੱਚ ਪਹਿਲੀ ਵਾਰ ਸੰਵਿਧਾਨ ਵਿੱਚ ਅਗਰ ਬਦਲ ਹੋਇਆ, ਕਾਨੂੰਨ ਬਦਲਿਆ ਗਿਆ ਦੇਸ਼ ਦਾ, ਅਮੈਂਡਮੈਂਟ ਜਿਹਨੂੰ ਕਹਿੰਦੇ ਨੇ, ਉਹ ਅਮੈਂਡਮੈਂਟ ਜਵਾਹਰ ਲਾਲ ਨਹਿਰੂ ਨੇ ਸ਼ੁਰੂ ਕੀਤੀ ਸੰਨ 1951 ਵਿੱਚ।